ਸਤਿਨਾਮ ਸ੍ਰੀ ਵਾਹਿਗੁਰੂ। ਫਰੀਦਾ ਉਮਰ ਸੁਹਾਵੜੀ, ਸੰਗ ਸੁਵੰਨੜੀ ਦੇਹ। ਵਿਰਲੇ ਕੇਈ ਪਾਈਅਨ, ਜਿਨ੍ਹਾਂ ਪਿਆਰੇ ਨੇਹ। ਬੋਲੇ ਸ਼ੇਖ ਫਰੀਦ, ਪਿਆਰੇ ਅੱਲਾ ਲਗੇ। ਇਹ ਤਨ ਹੋਸੀ ਖਾਕ, ਨਿਮਾਣੀ ਗੋਰ ਕਰੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਭ ਨਿਸ਼ਚੈ ਕਰਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਮਿਲ ਸਾਧ ਸੰਗਤ ਭਜ ਕੇਵਲ ਨਾਮ।
ਸਾਧ ਸੰਗਤ ਭਜ ਕੇਵਲ ਨਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਭਜ ਕੇਵਲ ਨਾਮ।
ਅਵਰ ਕਾਜ ਤੇਰੇ,
ਅਵਰ ਕਾਜ ਤੇਰੇ ਕਿਤੈ ਨ ਕਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ।
ਮਿਲ ਸਾਧ ਸੰਗਤ
ਭਜ ਕੇਵਲ ਨਾਮ।
ਭਈ ਪ੍ਰਾਪਤ ਮਾਨੁਖ ਦੇਹੁਰੀਆ।
ਭਈ ਪ੍ਰਾਪਤ ਮਾਨੁਖ ਦੇਹੁਰੀਆ।
ਭਈ ਪ੍ਰਾਪਤ ਮਾਨੁਖ ਦੇਹੁਰੀਆ।
ਭਈ ਪ੍ਰਾਪਤ ਮਾਨੁਖ ਦੇਹੁਰੀਆ।
ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਅਵਰ ਕਾਜ
ਤੇਰੇ, ਅਵਰ ਕਾਜ ਤੇਰੇ ਕਿਤੈ ਨ ਕਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ।
ਸਾਧ
ਸੰਗਤ ਭਜ ਕੇਵਲ ਨਾਮ।
Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru
Waheguru Waheguru Waheguru Waheguru
Waheguru Waheguru Waheguru Waheguru
Waheguru Waheguru Waheguru Waheguru
Waheguru Waheguru Waheguru ਧੰਨ ਵਾਹਿਗੁਰੂ।
Waheguru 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 ਧੰਨ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ।
ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਬੈਠੇ ਹੋਏ ਗੁਰੂ ਪਿਆਰੀ ਸਾਧ ਸੰਗਤ ਜੀ, ਸਨਿਮਰ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਸੰਤ ਬਾਬਾ ਅਮਰਜੀਤ ਸਿੰਘ ਜੀ, ਉਹਨਾਂ ਤੋਂ ਗੁਰਮਤਿ ਵਿਚਾਰਾਂ ਸਰਵਣ ਕਰ ਰਹੇ ਸੀ ਗਾਲਿਬ ਵਾਲੇ ਮਹਾਂਪੁਰਸ਼ਾਂ ਤੋਂ। ਅਤੀ ਸੁੰਦਰ, ਬੜੇ ਪਿਆਰ ਵਾਲੇ ਮਹਾਂਪੁਰਸ਼, ਬੜੀ ਕਿਰਪਾ ਕੀਤੀ, ਆਨੰਦ ਬੰਨੀ ਰੱਖਿਆ ਉਹਨਾਂ ਨੇ। ਆਓ ਜ਼ਰਾ ਅੱਗੇ ਚੱਲੀਏ, ਜੀਵਨ ਦੇ ਮਨੋਰਥ ਨੂੰ ਸਮਝੀਏ। ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ
ਕੇਵਲ ਨਾਮ।
ਕੇਵਲ ਨਾਮ। ਕੀ ਕਰਨਾ?
ਸੰਸਾਰ ਦੀ ਕਿਰਤ ਕਰਦੇ ਹੋਏ ਜੀਵਨ ਨੂੰ ਸੁਧਾਰਨਾ ਹੈ। ਸਰੰਜਾਮ ਲਾਗ ਭਵਜਲ ਤਰਨ ਕੈ। ਸਰੰਜਾਮ ਕਹਿੰਦੇ ਨੇ ਮੇਕ ਦਾ ਐਫਰਟਸ, ਕੋਸ਼ਿਸ਼ ਕਰ, ਉਦਮ ਕਰ। ਕਾਹਦੇ ਲਈ? ਭਵਜਲ ਨੂੰ ਤਰਨ ਲਈ। ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਮਾਇਆ ਵਿੱਚ ਫਸਿਆ ਹੋਇਆ ਮਨੁੱਖ ਜਨਮ ਪਾਤਸ਼ਾਹ ਕਹਿੰਦੇ ਵਿਰਥਾ ਗਵਾ ਲਿਆ। ਜਪ ਤਪ ਸੰਜਮ ਧਰਮ ਨਾ ਕਮਾਇਆ। ਇਹ ਕੁਝ ਕਰਨ ਵਾਲਾ ਸੀ। ਜਪ ਤਪ ਸੰਜਮ। ਜਪ ਵਿੱਚੋਂ ਤਪ ਨਿਕਲਦਾ। ਅਗਨੀ ਜਿਹੜੀ ਹੁੰਦੀ ਦੁਨਿਆਵੀ ਅਗਨੀ, ਉਹ ਵੀ ਸਭ ਕੁਝ ਸੁਆਹ ਕਰ ਦਿੰਦੀ ਹੈ। ਐਵੇਂ ਜਿਹੜਾ ਜਪ ਚੋਂ ਤਪ ਨਿਕਲਦਾ, ਉਹ ਇਸ ਦੇ ਪਾਪਾਂ ਨੂੰ ਸਾੜ ਸੁੱਟਦਾ, ਨਾਸ਼ ਕਰ ਸੁੱਟਦਾ। ਜਪ ਤਪ ਸੰਜਮ। ਸੰਜਮ ਕਿੱਥੋਂ ਕਰਨਾ ਸੀ ਜੀ? ਅੱਖਾਂ ਤੇ ਸੰਜਮ ਹੋਵੇ, ਕੰਨਾਂ ਤੇ ਸੰਜਮ ਹੋਵੇ, ਜ਼ਬਾਨ ਤੇ ਸੰਜਮ ਹੋਵੇ, ਹੱਥਾਂ ਤੇ ਸੰਜਮ ਹੋਵੇ। ਅੱਖਾਂ ਨੂੰ ਡਿਊਟੀ ਦੇਣੀ ਪਏਗੀ, ਕੀ ਦੇਖਣਾ, ਕਿਵੇਂ ਦੇਖਣਾ। ਇਹੀ ਪਾਤਸ਼ਾਹ ਕਹਿੰਦੇ ਨੇ। ਜੇ ਦੇਖਣਾ ਹੀ ਹੈ, ਕਹਿੰਦੇ ਨੇ ਵੱਡੀ ਨੂੰ ਮਾਂ, ਬਰਾਬਰ ਦੀ ਨੂੰ ਭੈਣ, ਛੋਟੀ ਨੂੰ ਧੀ ਸਮਝ। ਦੇਖਣ 'ਚ ਕੋਈ ਖਤਰਾ ਨਹੀਂ ਹੋਏਗਾ। ਕੰਨਾਂ ਨਾਲ ਜੇ ਸੁਣਨਾ ਹੈ ਤੇ ਸੰਕੋਚ ਕਰ, ਨਿੰਦਿਆ ਨਹੀਂ ਸੁਣਨੀ। ਰਸਨਾ ਨਾਲ ਸੰਕੋਚ ਕਰ। ਸਤਿਗੁਰ ਤਿੰਨ ਬੰਦ ਲਗਾਉਣ ਲਈ ਕਹਿੰਦੇ ਨੇ। ਤੀਨੋਂ ਬੰਦ ਲਗਾਏ ਕੇ ਅਨਹਦ ਸੁਣੇ ਟਕੋਰ। ਜਦ ਤੱਕ ਇਹ ਬੰਦ ਲੱਗਣੇ ਨਹੀਂ ਤਿੰਨ, ਮੈਂ ਫਿਰ ਬੇਨਤੀ ਕਰਾਂ ਆਪ ਜੀ ਨੂੰ, ਤੀਨੋਂ ਬੰਦ ਲਗਾਏ ਕੇ ਅਨਹਦ ਸੁਣੇ ਟਕੋਰ। ਕੰਨ ਬੰਦ ਕਰ ਲੈ, ਅੱਖਾਂ ਬੰਦ ਕਰ ਲੈ, ਮੂੰਹ ਬੰਦ ਕਰ ਲੈ। ਇਹ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ। ਤੀਨੋਂ ਬੰਦ ਲਗਾਏ ਕੇ ਅਨਹਦ ਸੁਣੇ ਟਕੋਰ, ਨਾਨਕ ਸੁਨ ਸਮਾਧੀ ਮੈਂ ਕਿਆ ਸਾਂਝ ਕਿਆ ਭੋਰ। ਫੜ ਲਓ ਫੜ ਲਓ ਨਾਲ ਫਿਰ ਮੈਂ ਰੋਜ਼ ਬੇਨਤੀ ਕਰਦਾ ਵੀ ਫੜ ਲਓ ਫੜ ਲਓ ਨਾਲ ਕੁਝ ਨਹੀਂ ਬਣਨ ਵਾਲਾ।
ਐਡਾ ਗੰਭੀਰ ਮਜ਼ਮੂਨ ਹੈ। ਆਉਣਾ ਜਾਣਾ ਹੀ ਕਾਫੀ ਨਹੀਂ ਵੀ ਆਉਣਾ ਆ ਗਏ ਤਾਂ ਚਲੇ ਗਏ, ਬਹੁਤ ਕੁਝ ਪ੍ਰਾਪਤੀ ਹੋ ਗਈ, ਇਹਦੇ ਨਾਲ ਕੁਝ ਨਹੀਂ ਫਰਕ ਪੈਂਦਾ। ਇਹ ਤਾਂ ਖੇਡ ਹੈ। ਪਾਤਸ਼ਾਹ ਕਹਿੰਦੇ ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਬੇਨਤੀ ਕਰ ਰਿਹਾ ਸੀ, ਅੱਖਾਂ ਬੰਦ ਕਰ ਲੈ। ਤੁਸੀਂ ਕਹੋਗੇ ਤੁਰਨਾ ਕਿਵੇਂ ਆ? ਕਿਉਂਕਿ ਪਰਾਏ ਤਨ ਤੇ ਪਰਾਏ ਧਨ ਤੋਂ ਬਾਜ ਆ ਜਾ, ਅੱਖ ਛੱਡ ਦੇ, ਅੱਖ ਬੰਦ ਕਰ ਲੈ। ਫਿਰ ਸੁਣਨਾ ਜ਼ਰਾ, ਪਰਾਇਆ ਤਨ ਤੇ ਪਰਾਇਆ ਧਨ ਉੱਥੋਂ ਬੰਦ ਕਰ ਲੈ, ਗੱਲ ਬਣ ਜਾਣੀ ਹੈ। ਕਹਿੰਦੇ ਕੰਨਾਂ ਤੇ ਕਾਬੂ ਪਾ, ਕੰਨਾਂ ਨੂੰ ਬੰਦ ਕਰ ਲੈ। ਸੁਣਨੀ ਆ, ਕੀ ਸੁਣਨਾ? ਉਸਤਤ ਮਨ ਮੈਂ ਕਰਨ ਅੰਕਾਰ, ਕਰ ਮਨ ਮੇਰੇ
ਸਤ ਵਿਵਹਾਰ।
ਜੇ ਕਰਨਾ ਹੀ ਹੈ ਤੇ ਮੂੰਹ ਬੰਦ ਕਰ ਲੈ, ਜੇ ਬੋਲਣਾ ਹੀ ਹੈ ਤੇ ਗੁਰੂ ਮਹਿਮਾ ਵਿੱਚ ਬੋਲ। ਤਿੰਨ ਬੰਦ ਲਾਉਣ ਲਈ ਪਾਤਸ਼ਾਹ ਕਹਿੰਦੇ ਨੇ। ਤੇ ਬੇਨਤੀ ਕਰ ਰਹੇ ਸੀ, ਜਪ ਤਪ ਸੰਜਮ ਧਰਮ ਨਾ ਕਮਾਇਆ। ਕਿਵੇਂ ਕਮਾਓਗੇ ਜੀ? ਇੰਨਾ ਜੀਵਨ ਬੀਤ ਗਿਆ, ਕਦੇ ਪਤਾ ਲੱਗਾ ਵੀ ਧਰਮ ਕਮਾਇਆ ਹੈ? ਕਿਵੇਂ ਕਮਾਉਣਾ ਸੀ? ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ
ਰਾਖੋ ਸ਼ਰਨਾ।
ਤੇਰੀ ਸ਼ਰਨ ਵਿੱਚ ਆਏ ਹਾਂ ਦਾਤਾ, ਹੁਣ ਤੇ ਲਾਜ ਰੱਖ ਲਓ। ਆਪ ਜੀ ਕਈ ਦਿਨਾਂ ਤੋਂ ਗੁਰ ਇਤਿਹਾਸ ਸਰਵਣ ਕਰ ਰਹੇ ਸੀ। ਤੁਸੀਂ ਪੁੱਛੋਗੇ ਵੀ ਮਿਲਦਾ ਕੀ ਆ? ਆਈ ਦਾ ਕੀ ਮਿਲਿਆ, ਕੀ ਮਿਲੇਗਾ? ਇਹ ਅਕਸਰ ਇਹ ਸਵਾਲ ਹੈ ਕਲਯੁਗ ਦੇ ਬੰਦੇ ਦਾ, ਕਿ ਹਰ ਯੁੱਗ ਦੇ ਬੰਦੇ ਦਾ ਸਵਾਲ ਹੈ ਵੀ ਜੇ ਕਰਾਂਗੇ ਤਾਂ ਮਿਲੇਗਾ ਕੀ? ਕਿਸੇ ਕੰਮ ਲਈ ਤਾਂ ਅਸੀਂ ਆਏ ਹੀ ਆ ਨਾ ਇੱਥੇ, ਕੋਈ ਵਿਅਰਥ ਤਾਂ ਸਾਡੇ ਚੋਂ ਕੋਈ ਨਹੀਂ ਆਇਆ। ਇੰਨਾ ਸਮਾਂ ਕੱਢ ਕੇ ਸਾਰੇ ਦਿਨ ਦੀ ਧੰਦਾ ਮੁਕਾ ਕੇ ਫਿਰ ਆਏ ਹਾਂ। ਬਲਾਕੀ ਦਾਸ ਜੀ ਤਾਂ ਸੁਣਾ ਰਹੇ ਸੀ ਬਾਬਾ ਜੀ ਗੱਲ ਸੌਦਾ ਪ੍ਰੇਮ ਦਾ, ਪਰ ਗੁਰੂ ਬਖਸ਼ਿਸ਼ ਵਿੱਚੋਂ ਪੰਜ ਚੀਜ਼ਾਂ ਮਿਲਦੀਆਂ ਨੇ: ਅਣਖ, ਆਜ਼ਾਦੀ, ਸਵੈਮਾਨ, ਚੜ੍ਹਦੀ ਕਲਾ। ਇਹ ਸਤਿਗੁਰ ਦੀ ਬਖਸ਼ਿਸ਼ ਚੋਂ ਮਿਲਦੀਆਂ ਨੇ। ਪਰ ਪੰਜ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਤੇ ਦੁਨਿਆਵੀ ਰਾਜ ਚੱਲਦੇ ਨੇ, ਸਰਕਾਰਾਂ ਚੱਲਦੀਆਂ।
ਉਹਨਾਂ ਵਿੱਚ ਲਾਲਚੀ ਨੇ, ਸਵਾਰਥੀ ਨੇ, ਗਿਆਨਹੀਣ ਨੇ, ਕਾਮੀ ਨੇ, ਗੁਲਾਮ ਨੇ। ਇਹ ਸਦਾ ਹੀ ਭੈ ਵਿੱਚ ਰਹਿੰਦੇ ਨੇ ਪੰਜ ਤਰ੍ਹਾਂ ਦੇ ਲੋਕ। ਇੱਕ ਦੁਬਾਰਾ ਮੈਂ ਕਿਹਾ ਦੁਬਾਰਾ ਰਿਪੀਟ ਕਰਾਂ ਫਿਰ। ਪੰਜ ਤਰ੍ਹਾਂ ਦੇ ਲੋਕ ਇਹ ਨੇ ਜਿਹਦੇ ਤੇ ਸਭ ਕੁਝ ਚੱਲਦਾ, ਦਾਰੋਮਦਾਰ ਲੋਕ ਸੰਸਾਰ ਦਾ। ਕਿਹੜਾ ਕਿਹੜਾ? ਲਾਲਚੀ, ਜਿੱਥੇ ਮਰਜ਼ੀ ਉਹਦਾ ਮੁੱਲ ਪਵਾ ਦਿਓ ਉਹਨੇ ਵਿਕ ਜਾਣਾ, ਜੋ ਮਰਜ਼ੀ ਉਹਦੇ ਤੋਂ ਕਰਵਾ ਲਿਓ, ਜੋ ਮਰਜ਼ੀ ਕਰਵਾ ਲਓ ਉਹਦੇ ਤੋਂ। ਸਵਾਰਥੀ, ਸਵਾਰਥੀ ਬੰਦਾ ਕਹਿੰਦਾ ਵੀ ਮੇਰਾ ਸਰਨਾ ਚਾਹੀਦਾ, ਬਾਕੀ ਭਾਵੇਂ ਡੁੱਬ ਜਾਣ, ਬਾਕੀ ਭਾਵੇਂ ਭੁੱਖੇ ਮਰ ਜਾਣ, ਬਾਕੀਆਂ ਨੂੰ ਜੋ ਮਰਜ਼ੀ ਹੋ ਜਾਏ। ਤੀਸਰੇ ਨੇ ਗਿਆਨਹੀਣ। ਉਹ ਕੀ ਕਰਦੇ ਨੇ? ਉਹਨਾਂ ਨੂੰ ਨਹੀਂ ਪਤਾ ਵੀ ਚੰਗਾ ਕੀ ਆ ਤੇ ਬੁਰਾ ਕੀ ਆ। ਉਹਨਾਂ ਨੂੰ ਇਹੀ ਨਹੀਂ ਪਤਾ ਵੀ ਇਹਦਾ ਨਤੀਜਾ ਕੀ ਹੋਣਾ, ਇਹਦਾ ਅਸਰ ਕੀ ਹੋਣਾ ਸਮਾਜ ਤੇ, ਇਹਦੇ ਕੀ ਪ੍ਰਭਾਵ ਪੈਣਗੇ। ਇਹ ਗਿਆਨਹੀਣ ਲੋਕ ਕਰਦੇ ਨੇ। ਚੌਥਾ ਕਾਮੀ ਹੈ। ਇਹ ਵੱਡਾ ਖਤਰਾ ਹੈ ਸਮਾਜ ਨੂੰ, ਬਹੁਤ ਵੱਡਾ ਖਤਰਾ ਹੈ। ਕਾਮਨਾਵਾਂ ਨਾਲ ਭਰਿਆ ਹੋਇਆ ਮਨੁੱਖ ਜਿਹੜਾ, ਉਹ ਸਮਾਜ ਲਈ ਹਰ ਵੇਲੇ ਖਤਰਾ ਬਣਿਆ ਰਹਿੰਦਾ। ਇੱਕ ਪੰਜਵਾਂ ਹੈ ਗੁਲਾਮ। ਇਹ ਵਿਕੇ ਹੁੰਦੇ ਨੇ, ਇਹਨਾਂ ਦਾ ਮੁੱਲ ਤਾਰਿਆ ਹੁੰਦਾ, ਉਹਨੂੰ ਗੁਲਾਮ ਉਹਨੂੰ ਹੀ ਕਹਿੰਦੇ ਅਸੀਂ। ਤੇ ਜੋ ਮਰਜ਼ੀ ਚਾਹਣ ਉਹਨਾਂ ਤੋਂ ਕਰਾਇਆ ਜਾ ਸਕਦਾ। ਮੈਂ ਅੱਜ ਉੱਥੇ ਤੱਕ ਆਪ ਜੀ ਨੂੰ ਲਿਜਾਣਾ ਚਾਹੁੰਦਾ। ਕੱਲ੍ਹ ਆਪ ਜੀ ਕਥਾ ਸੁਣ ਰਹੇ ਸੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤੇ ਦੀਵਾਨ ਨੰਦ ਚੰਦ ਜੀ ਦੀ। 6 ਸਾਲ ਪਾਤਸ਼ਾਹ ਉੱਥੇ ਰਹੇ ਪੁਆਇੰਟ ਸਾਹਿਬ। ਆਖਰਕਾਰ ਅਨੰਦਪੁਰ ਸਾਹਿਬ ਨੂੰ ਵਾਪਸ ਆਉਣਾ ਪਿਆ। ਉਨੀ ਦੇਰ ਨੂੰ ਗੁਰੂ ਸਾਹਿਬ ਦੀ ਸ਼ਹਾਦਤ ਦੇ 24 ਕੁ ਸਾਲ ਲਗਭਗ ਹੋ ਚੁੱਕੇ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ। ਕਿੱਥੇ 1675, ਕਿੱਥੇ 1699।
ਸਿਆਣੇ ਸਿਆਣੇ ਗੁਰਸਿੱਖਾਂ ਨੂੰ ਨਾਲ ਲੈ ਕੇ ਮੰਥਨ ਕੀਤਾ ਵੀ ਆਉਣ ਵਾਲੇ ਸਮੇਂ ਨੂੰ ਨਜਿੱਠਣਾ ਕਿਵੇਂ ਆ। ਜਿਹੜੀਆਂ ਸਿਆਣੀਆਂ ਕੌਮਾਂ ਹੁੰਦੀਆਂ ਨੇ, ਉਹਨਾਂ ਦੇ ਕੋਲ ਸਿਆਣੇ ਬੰਦੇ ਹੁੰਦੇ ਨੇ, ਉਹਨਾਂ ਨੂੰ ਅੰਗਰੇਜ਼ੀ 'ਚ ਅਸੀਂ ਥਿੰਕ ਟੈਂਕ ਕਹਿੰਦੇ ਆ। ਉਹ 100 ਸਾਲ ਪਹਿਲਾਂ ਸੋਚਦੇ ਨੇ ਕਿ 100 ਸਾਲ ਬਾਅਦ ਕੀ ਹੋਣਾ ਤੇ ਉਹਦਾ ਹੱਲ ਕੀ ਆ। ਉਹ ਇੰਨਾ ਨਹੀਂ ਸੋਚਦੇ ਸਾਡੇ ਮਗਰ ਵੀ ਦਾਲਾ ਜੀ ਦਾਲਾ ਜੀ, ਫੁਲਕਾ ਜੀ ਫੁਲਕਾ ਜੀ, ਬਸ ਇੱਥੇ ਤੱਕ ਹੀ ਆ। ਇੱਥੇ ਤੱਕ ਨਹੀਂ ਹੁੰਦੀਆਂ ਕੌਮਾਂ, ਨਹੀਂ ਰਹਿੰਦੀਆਂ ਹੁੰਦੀਆਂ, ਬਚਦੀਆਂ ਨਹੀਂ ਹੁੰਦੀਆਂ। ਬੇਨਤੀ ਕਰਾਂ, ਸਿਆਣੇ ਬੰਦਿਆਂ ਦੀ ਲੋੜ ਹੁੰਦੀ ਹੈ ਕੌਮ ਦੀ ਅਗਵਾਈ ਲਈ। ਸੋਚਦੇ ਨੇ, ਉਹਨਾਂ ਦੇ ਅੰਦਰ ਗਹਿਰੇ ਦਰਦ ਹੁੰਦੇ ਨੇ। ਕਿੱਥੇ 1699 ਦੀ 30 ਮਾਰਚ ਦੀ ਵਿਸਾਖੀ ਹੈ, ਇਹ ਅਚਾਨਕ ਨਹੀਂ ਹੋਇਆ। ਮੈਂ ਬੇਨਤੀ ਕਰਾਂ, ਐਵੇਂ ਕਿਸੇ ਨੂੰ ਭੁਲੇਖਾ ਰਹੇ ਵੀ ਇਹ ਅਚਾਨਕ ਹੀ ਹੋ ਗਿਆ ਜੀ, ਐਵੇਂ ਹੀ ਕਹਿ ਦਿੱਤਾ। ਨਹੀਂ ਨਹੀਂ, ਸਾਰੇ ਹਿੰਦੁਸਤਾਨ ਵਿੱਚ ਜਿੰਨੀ ਸੰਗਤ ਸੀ ਉਹਨਾਂ ਨੂੰ ਪਾਤਸ਼ਾਹ ਜੀ ਨੇ ਪੱਤਰ ਲਿਖੇ ਵੀ ਤੁਸੀਂ ਵਿਸਾਖੀ ਤੇ ਜ਼ਰੂਰ ਹਾਜ਼ਰੀ ਭਰਨੀ ਆ। ਇਤਿਹਾਸ ਕਹਿੰਦਾ ਵੀ 80,000 ਦਾ ਇਕੱਠ ਸੀ ਉਸ ਦਿਨ, ਜਦ ਕਿ ਕੋਈ ਸਾਧਨ ਨਹੀਂ, ਕੋਈ ਰਸਤੇ ਨਹੀਂ, ਕੋਈ ਕੁਝ ਵੀ ਨਹੀਂ, ਉਸ ਦੇ ਬਾਵਜੂਦ ਵੀ 80,000 ਦਾ ਇਕੱਠ ਹੋਇਆ। ਕੌਮ ਦੇ ਨਿਕਾਸ, ਵਿਕਾਸ ਤੇ ਇਤਿਹਾਸ ਲਈ ਪੰਜ ਚੀਜ਼ਾਂ ਹੋਰ ਚਾਹੀਦੀਆਂ ਨੇ: ਲੰਗਰ, ਪੰਗਤ, ਸੰਗਤ, ਸਾਂਝਾ ਖਾਨ ਪਹਿਰਾਨ ਤੇ ਸਾਂਝਾ ਇਸ਼ਨਾਨ। ਇਹ ਨੌਵਾਂ ਪਾਤਸ਼ਾਹੀਆਂ ਨੇ ਪਹਿਲੇ ਇਸ ਤੇ ਹੀ ਧਿਆਨ ਦਿੱਤਾ। ਸਾਂਝਾ ਇਸ਼ਨਾਨ ਹੈ, ਸਰੋਵਰ ਨੇ, ਸਾਂਝਾ ਲੰਗਰ ਹੈ, ਤਾਂ ਕਿ ਇਹਦੀ ਖੋਪਰੀ ਚੋਂ ਜ਼ਾਤ ਪਾਤ ਮਜ਼ਹਬਾਂ ਦੇ ਜਿਹੜੇ ਫਤੂਰ ਆ ਉਹ ਨਿਕਲ ਜਾਣ। ਪਰ ਅਜੇ ਹਟੇ ਵੀ ਨਹੀਂ, ਅਜੇ ਵੀ ਨਹੀਂ ਹਟੇ, ਔਰ ਲੱਗਦਾ ਇਹ ਹਟਣੇ ਵੀ ਨਹੀਂ, ਕਿਉਂਕਿ ਜਦ ਤੱਕ ਤੁਸੀਂ ਸੁਣੋਗੇ ਨਹੀਂ ਸਤਿਗੁਰਾਂ ਨੂੰ, ਬਾਣੀ ਨੂੰ ਨਹੀਂ ਸੁਣਗੇ, ਤਾਂ ਪਾਤਸ਼ਾਹ ਕਹਿੰਦੇ ਜਾਤ ਪਾਤ ਪੁੱਛੇ ਨਾ ਕੋਏ, ਹਰ ਕੋ ਭਜੈ ਸੋ ਹਰ
ਕਾ ਹੋਏ।
ਆ ਜਿੱਥੇ ਦਾ ਮਜ਼ਮੂਨ ਆ ਉੱਥੇ ਤਾਂ ਜ਼ਾਤਾਂ ਪਾਤਾਂ ਦੀ ਕੋਈ ਗੱਲ ਹੀ ਨਹੀਂ। ਤੇ ਮਾਲਕ ਕਹਿੰਦੇ ਮਾਨਸ ਕੀ ਜਾਤ ਸਭੈ
ਏਕੈ ਪਹਿਚਾਨਬੋ।
ਸਾਹਮਣੇ ਇੱਕੋ ਜਿਹੇ ਲੱਗਦੇ ਹਾਂ ਅਸੀਂ ਦੇਖਣ ਨੂੰ।
ਪਰ ਇਹਦੇ ਅੰਦਰ ਤਾਂ ਕਿਸੇ ਨੇ ਫਤੂਰ ਭਰਿਆ ਹੈ ਵੀ ਅਸੀਂ ਵੱਡੇ ਹਾਂ, ਦੂਜਾ ਛੋਟਾ। ਖੈਰ ਮੈਂ ਉਸ ਪਾਸੇ ਨਾ ਜਾਣਾ। 30 ਮਾਰਚ 1699 ਦੀ ਵਿਸਾਖੀ ਹੈ। 80,000 ਦਾ ਇਕੱਠ ਹੋਇਆ। ਪਾਤਸ਼ਾਹ ਜੀ ਤੰਬੂ ਲੱਗੇ ਹੋਏ ਸੀ, ਤੰਬੂ ਲੱਗੇ ਹੋਏ ਸੀ। ਗੁਰੂ ਸਾਹਿਬ ਅਚਾਨਕ ਹੀ ਸਟੇਜ ਤੇ ਆ ਗਏ ਔਰ ਇਹ ਗੱਲ ਕਹੀ ਕਿ ਇੱਕ ਸਿਰ ਚਾਹੀਦਾ, ਇੱਕ ਸਿਰ ਚਾਹੀਦਾ। ਕਦੇ ਆਪ ਜੀ ਨੇ ਸ਼ਿਵਾਜੀ ਮਰਹੱਟੇ ਦਾ ਨਾਂ ਸੁਣਿਆ ਹੋਣਾ। ਉਸ ਦੇ ਪੁੱਤਰ ਸ਼ੰਭੂ ਨੂੰ ਕਤਲ ਕਰਕੇ ਉਹਦੇ ਸਿਰ ਵਿੱਚ ਤੂੜੀ ਭਰ ਦਿੱਤੀ ਔਰ ਨੇਜੇ ਤੇ ਟੰਗ ਕੇ ਔਰ ਜਲੂਸ ਕੱਢਿਆ ਮੁਗਲਾਂ ਨੇ, ਨਾਲ ਇੱਕ ਮਰੀ ਹੋਈ ਬਿੱਲੀ ਟੰਗ ਦਿੱਤੀ। ਆ ਸੁਣਨਾ ਜ਼ਰਾ, ਢੋਲਕੀਆਂ ਕੁੱਟਣ ਨਾਲ ਕੁਝ ਨਹੀਂ ਹੁੰਦਾ ਹੁੰਦਾ। ਮੈਂ ਬਾਰ-ਬਾਰ ਰੋਜ਼ ਬੇਨਤੀ ਕਰਦਾ ਵੀ ਸੋਝੀ ਆ ਜਾਏ ਕਿਤੇ ਕੰਮ 'ਚ, ਸੋਝੀ ਆ ਜਾਏ। ਔਰ ਦੱਸਿਆ ਵੀ ਆ ਦੇਖਿਆ, ਇਹ ਹਾਲ ਤੁਹਾਡਾ ਵੀ ਕਰਾਂਗੇ। ਆਖੋ ਸਤਨਾਮ
ਵਾਹਿਗੁਰੂ।
ਇਹ ਹਾਲ ਤੁਹਾਡਾ ਵੀ ਕਰਾਂਗੇ ਅਸੀਂ। ਇੱਕ ਮੈਂ ਫਿਰ ਮੈਨੂੰ ਪਿੱਛੇ ਜਾਣਾ ਪੈਣਾ ਇਤਿਹਾਸ ਦੇ। ਸਤਿਗੁਰ ਦਸਮ ਗ੍ਰੰਥ ਵਿੱਚ ਲਿਖਦੇ ਨੇ, ਅਜੈ ਸਿੰਘ ਰਾਖਿਓ ਰਜੀ ਸੁਤ ਸੂਰੰ। ਕਿਰਪਾ ਕਰਨੀ ਜਰਾ ਜੇ ਗੱਲ ਸਮਝ ਆ ਜਾਏ ਤਾਂ। ਅਜੈ ਸਿੰਘ ਰਾਖਿਓ ਰਜੀ ਸੁਤ ਸੂਰੰ, ਮਹਾ ਜੰਗ ਜੋਧਾ ਮਹਾ ਜਸ ਪੂਰਨ। ਗੁਰੂ ਸਾਹਿਬ ਨੇ ਪ੍ਰਮਾਣ ਲਿਆ ਦਸਮ ਗ੍ਰੰਥ ਵਿੱਚ ਦਿੱਤਾ, ਲਿਖਿਆ। ਕਹਿੰਦੇ ਜਿਹੜਾ ਪਾਂਡਵਾਂ ਦਾ ਆਖਰੀ ਰਾਜਾ ਜਨਮੇਜਾ ਸੀ, ਉਹ ਬਨਾਰਸ ਵਿਆਹਿਆ ਗਿਆ।
ਜਦ ਉੱਥੇ ਦੇ ਰਾਜੇ ਨਾਲ ਉਹਦੀ ਲੜਕੀ ਦਾ ਵਿਆਹ ਹੋ ਗਿਆ ਤੇ ਉਦੋਂ ਰਿਵਾਜ ਸੀ ਇੱਕ ਨੌਕਰਾਣੀ ਨੂੰ ਨਾਲ ਤੋਰਦੇ ਸੀ ਬੱਚੀ ਦੇ। ਪਾਤਸ਼ਾਹ ਲਿਖਦੇ ਨੇ, ਪੜ੍ਹ ਲੈਣਾ ਕਦੇ। ਕਹਿੰਦੇ ਇਸ ਨੇ ਕੀ ਕੀਤਾ, ਰਾਜਾ ਜਨਮੇਜਾ ਨੇ ਘਰ ਤੇ ਲੈਣ ਦੀ ਉਹਨੂੰ ਛੱਡ ਦਿੱਤਾ, ਜਿਹੜੀ ਉਹ ਦਾਸੀ ਨਾਲ ਆਈ ਸੀ ਉਹਦੇ ਨਾਲ ਵਿਆਹ ਕਰ ਲਿਆ। ਆਖੋ ਸਤਨਾਮ।
ਵਾਹਿਗੁਰੂ।
ਅਜੈ ਸਿੰਘ ਰਾਖਿਓ ਰਜੀ ਕਹਿੰਦੇ ਨੇ ਦਾਸੀ ਨੂੰ। ਕਹਿੰਦੇ ਉਹਦੇ ਦਾਸੀ ਦੇ ਵਿੱਚੋਂ ਇੱਕ ਪੁੱਤਰ ਹੋਇਆ ਰਾਜਾ ਅਜੈ ਸਿੰਘ, ਰਾਜਾ ਅਜੈ ਕਹਿ ਲਓ। ਉਸਨੇ ਕੀ ਕੀਤਾ, ਕਹਿੰਦੇ ਪਾਤਸ਼ਾਹ ਕਹਿੰਦੇ ਬਹੁਤ ਯੋਧਾ ਸੀ। ਰਜੀ ਤੋਂ ਰਾਜ ਸ਼ਬਦ ਬਣਿਆ, ਰਾਜ ਤੋਂ ਰਾਜਪੂਤ ਬਣਿਆ। ਇਹ ਜਿਹੜੀ ਰਾਜਪੂਤ ਬਰਾਦਰੀ ਕੌਮ ਸੀ ਇਹ ਉੱਥੋਂ ਬਣੀ। ਇੱਕ ਵਾਰੀ ਕਹਿ ਦਿਓ ਸਤਨਾਮ।
ਵਾਹਿਗੁਰੂ।
ਪੜ੍ਹ ਲੈਣਾ ਕਦੇ। ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹ ਲਿਖਦੇ ਨੇ। ਕਹਿੰਦੇ ਔਰੰਗਜ਼ੇਬ ਨੂੰ ਕਿਸੇ ਨੇ ਦੱਸਿਆ ਵੀ ਇਹ ਬਹਾਦਰ ਕੌਮ ਆ, ਰਾਜਪੂਤ ਜਿਹੜੇ ਨੇ, ਇਹ ਘੋੜਸਵਾਰੀ ਵੀ ਕਰਦੇ ਨੇ, ਇਹ ਸ਼ਸਤਰ ਵੀ ਰੱਖਦੇ ਨੇ, ਇਹ ਸ਼ਿਕਾਰ ਵੀ ਖੇਡਦੇ ਨੇ, ਇਹ ਦਸਤਾਰ ਵੀ ਸਜਾਉਂਦੇ ਨੇ। ਇਹਨਾਂ ਤੋਂ ਇਹਨਾਂ ਨੂੰ ਬਹਾਦਰੀ ਮਿਲਦੀ ਆ, ਇਹਨਾਂ ਨੂੰ ਬਲ ਮਿਲਦਾ। ਔਰੰਗਜ਼ੇਬ ਨੇ ਇਹ ਮੁਨਿਆਦੀ ਕਰ ਦਿੱਤੀ, ਕੋਈ ਵੀ ਬਗੈਰ ਗੈਰ ਮੁਸਲਿਮ ਜਿਹੜਾ ਨਾ ਉਹ ਦਸਤਾਰ ਸਜਾਏਗਾ, ਨਾ ਉਹ ਸ਼ਸਤਰ ਪਹਿਨੇਗਾ, ਨਾ ਉਹ ਘੋੜਸਵਾਰੀ ਕਰੇਗਾ, ਨਾ ਉਹ ਸ਼ਿਕਾਰ ਖੇਡੇਗਾ। ਅਨਾਉਂਸਮੈਂਟ ਕਰ ਦਿੱਤੀ। ਜਦੋਂ ਇਹ ਅਨਾਉਂਸਮੈਂਟ ਹੋ ਗਈ, ਅਨੰਦਪੁਰ ਸਾਹਿਬ ਦੀ ਧਰਤੀ ਨੇ ਇਸ ਹੁਕਮ ਨੂੰ ਉਸ ਤੇ ਲਾਈਨ ਫੇਰ ਦਿੱਤੀ। ਪਾਤਸ਼ਾਹ ਨੇ ਕਿਹਾ ਮੇਰੇ ਸਿੰਘ ਜਿਹੜੇ ਨੇ ਉਹ ਦਸਤਾਰ ਵੀ ਸਜਾਉਣਗੇ, ਹਥਿਆਰ ਵੀ ਰੱਖਣਗੇ, ਸ਼ਿਕਾਰ ਵੀ ਖੇਡਣਗੇ ਤੇ ਘੋੜ ਸਵਾਰੀ ਵੀ ਕਰਨਗੇ। ਇੱਕ ਵਾਰੀ ਕਹਿ ਦਿਓ ਸਤਨਾਮ।
ਵਾਹਿਗੁਰੂ।
ਐਵੇਂ ਨਹੀਂ ਹੁੰਦਾ, ਗੱਲਾਂ ਬਾਤਾਂ ਨਾਲ ਨਹੀਂ ਇਹ ਗੱਲਾਂ ਬਣਦੀਆਂ ਹੁੰਦੀਆਂ। ਔਰ 30 ਮਾਰਚ 1699 ਨੂੰ ਸਤਿਗੁਰਾਂ ਨੇ ਇੱਕ ਹੱਥ ਉੱਚੀ ਦਸਤਾਰ ਸਜਾਈ। ਤੁਹਾਡੇ ਨਿਆਣੇ ਨੇ ਦਸਤਾਰਾਂ ਲਾਹ ਦਿੱਤੀਆਂ।
ਤੁਸੀਂ ਡਰਦੇ ਨਹੀਂ ਕਹਿੰਦੇ। ਮੈਂ ਨਾਲ ਨਾ ਚੁੱਭਵੀਂ ਗੱਲ ਕਰਦਾ ਥੋੜ੍ਹੀ ਜਿਹੀ ਰੋਜ਼, ਤਾਂ ਕਿ ਤੁਹਾਡਾ ਮਰਿਆ ਹੋਇਆ ਜਾਗ ਜਾਏ ਅੰਦਰੋਂ ਕਿਤੇ। ਸਿੱਖ ਦੀ ਨਿਸ਼ਾਨੀ ਇੱਕ ਆ, ਉਸ ਦੇ ਕੇਸ ਹੁੰਦੇ ਨੇ, ਉਸ ਦੀ ਦਸਤਾਰ ਹੁੰਦੀ ਹੈ। ਸਿੱਖ ਦੀ ਨਿਸ਼ਾਨੀ ਹੈ, ਹਜ਼ਾਰਾਂ ਚੋਂ ਪਤਾ ਲੱਗਦਾ ਕਿ ਸਿੱਖ ਜਾ ਰਿਹਾ। ਪਰ ਹਜ਼ਾਰਾਂ ਵਿੱਚੋਂ ਜਦ ਸ਼ਰਾਬ ਪੀ ਕੇ ਬਾਜ਼ਾਰ ਵਿੱਚ ਡਿੱਗਿਆ ਹੁੰਦਾ ਤਾਂ ਵੀ ਪਤਾ ਲੱਗਦਾ ਇਹ ਸਿੱਖ ਪਿਆ। ਆਖੋ ਸਤਨਾਮ।
ਵਾਹਿਗੁਰੂ।
ਇੱਕ ਪਾਸਾ ਹੀ ਵਿਲੱਖਣਤਾ ਨਹੀਂ ਇਹਦੀ, ਇਹਦੀ ਮੂਰਖਤਾ ਦਾ ਵੀ ਪਤਾ ਲੱਗਦਾ ਵੀ ਇਹ ਬਾਜ਼ਾਰ ਵਿੱਚ ਲੰਮਾ ਪਿਆ ਹੋਇਆ, ਇਹ ਸਿੱਖ ਲੱਗਦਾ, ਦਸਤਾਰ ਸਜਾਈ ਹੋਈ ਤੇ ਸ਼ਰਾਬ ਪੀਤੀ ਹੋਈ ਆ।
ਨਵਾਂ ਫੇਨਾ power wash, number 1 quality detergent.
ਗਹਿਰੀ ਸਫਾਈ।
ਹਾਂ, ਪਾਵਰ ਵਾਸ਼ ਦਾ।